ਜਿਹੜਾ ਪੂਰਾ ਸ਼ਹਿਰ ਹੈ ਉਹਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਗਿਆ ਹੈ। ਭਾਰੀ ਮਾਤਰਾ ਦੇ ਵਿੱਚ ਸੀਸੀਟੀਵੀ ਕੈਮਰਾਜ਼ ਦੇ ਜਿਹੜੇ ਪੁਲਿਸ ਆਊਟਪੋਸਟ ਨੇ ਉਹ ਉੱਥੇ ਬਣਾਏ ਗਏ ਨੇ। ਜਿਹੜੀ ਵੀ ਉੱਥੇ ਸੰਗਤਾਂ ਆ ਰਹੀਆਂ ਨੇ ਉਹਨਾਂ ਦੇ ਪੂਰੀ ਸਹੂਲਤ ਦੇ ਵੀ ਅ ਪ੍ਰਧਕਟਰ ਸਾਹਿਬ ਪੁਲਿਸ ਵੱਲੋਂ ਟ੍ਰੈਫਿਕ ਦੇ ਪਾਰਕਿੰਗ ਦੇ ਪ੍ਰਬੰਧ ਕੀਤੇ ਗਏ ਨੇ। ਜੀ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਅੱਜ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਅਤੇ ਪੁਲਿਸ ਦੇ ਨਾਲ ਮੀਟਿੰਗ ਕੀਤੀ ਗਈ ਜੀ ਮਾਨਯੋਗ ਸੀਐਮ ਸਾਹਿਬ ਨੇ ਸਾਨੂੰ ਇਹ ਨਿਰਦੇਸ਼ ਜਿਹੜੇ ਨੇ ਸ਼ਹੀਦੀ ਸਭਾ ਦੇ ਲਈ ਅੱਜ ਜਿਹੜੀ ਸ਼ੋਕ ਸਭਾ ਉਹਦੇ ਲਈ ਚਾਰੀ ਕਿਤੇ ਨੇ ਜੀ ਸਭ ਤੋਂ ਪਹਿਲਾਂ ਤਾਂ ਜੀ ਜੋ ਸੀਐਮ ਸਾਹਿਬ ਵੱਲੋਂ ਨਿਰਦੇਸ਼ ਸੀ ਕਿ ਅਸੀਂ ਇਸ ਵਾਰੀ ਜੋ ਉੱਥੇ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਸੁਰੱਖਿਆ ਅਤੇ ਸਹੂਲਤ ਲਈ ਬਹੁਤ ਵਧੀਆ ਤੇ ਪੁਖਤਾ ਪ੍ਰਬੰਧ ਕਰਨੇ ਹਨ ਜੀ ਇਸ ਦੇ ਮੱਦੇ ਨਜ਼ਰ ਰੱਖਦੇ ਹੋਏ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹੜਾ ਪੂਰਾ ਸ਼ਹਿਰ ਹੈ ਉਹਨੂੰ ਇੱਕ ਵਨਵੇ ਰੂਟ ਬਣਾਇਆ ਹੈ ਜੀ ਤਾਂ ਜੋ ਕਿਸੇ ਵੀ ਤਰੀਕੇ ਦੀ ਕੋਈ ਵੀ ਟ੍ਰਾਫਿਕ ਕੰਜੈਸ਼ਨ ਨਾ ਹੋਵੇ 21 ਜੜੀਆਂ ਨੇ ਵੱਡੀ ਪਾਰਕਿੰਗਸ ਨੇ ਉਹ ਉਹਨਾਂ ਨੂੰ ਨੋਟੀਫਾਈ ਕੀਤਾ ਹੈ ਤੇ ਉਹ ਉਹਨਾਂ ਨੂੰ ਪਬਲਿਸਾਈਜ਼ ਵੀ ਕਰ ਰਹੇ ਆਂ ਤੇ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਵੀਆਈਪੀ ਪਾਸੇਸ ਨਹੀਂ ਹੈਗੇ ਤੇ ਜਿੰਨੀਆਂ ਵੀ ਸੰਗਤਾਂ ਉੱਥੇ ਆ ਰਹੀਆਂ ਨੇ ਉਹਨਾਂ ਨੂੰ ਹਰ ਤਰੀਕੇ ਦੀ ਪਾਰਕਿੰਗ ਤੇ ਅੱਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੱਕ ਦੀ ਸਹੂਲਤ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾਏਗੀ ਜੀ ਜਿਹੜੀਆਂ ਵੱਡੀਆਂ ਪਾਰਕਿੰਗਸ ਨੇ ਜੀ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨਾਲ ਦੇ ਨੇੜੇ ਤੱਕ ਸ਼ਟਲ ਸਰਵਿਸ ਨਾਲ ਜੋੜਿਆ ਜਾ ਰਿਹਾ ਜੀ ਚਾਰ ਜਿਹੜੇ ਰੂਟ ਨੇ ਉੱਥੇ ਸ਼ਟਲ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਇਦੇ ਨਾਲ ਨਾਲ ਜੀ ਜਿਹੜਾ ਪੂਰਾ ਸ਼ਹਿਰ ਹੈ ਉਹਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਗਿਆ ਹੈ ਤੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਥੇ 10 ਪੁਲਿਸ ਹੈਲਪ ਸੈਂਟਰਸ ਨੇ ਜਿਹੜੇ ਜਿਹੜੇ ਕਿ ਇਨਫੋਰਮੇਸ਼ਨ ਸੈਂਟਰਸ ਦੀ ਤਰ੍ਹਾਂ ਵੀ ਕੰਮ ਕਰਨਗੇ ਉਹ ਉਥੇ ਖੋਲੇ ਨੇ ਜੀ ਵੱਖ-ਵੱਖ ਥਾਵਾਂ ਤੇ ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਜੀ ਸੰਗਤ ਬਹੁਤ ਹੁੰਦੀ ਹੈ ਜੀ ਤੇ ਤਕਰੀਬਨ ਜਿਹੜੇ 3 ਦਿਨ ਦੀ ਸ਼ੋਕ ਸਭਾ 25 ਤੋਂ 30 ਲੱਖ ਦੀ ਸੰਗਤ ਫਤਿਹਗੜ ਸਾਹਿਬ ਦੀ ਧਰਤੀ ਤੇ ਆਉਂਦੀ ਹੈ ਤੇ ਆਮ ਜੋ ਮੁਸ਼ਕਲਾਂ ਸੰਗਤ ਨੂੰ ਆਉਂਦੀਆਂ ਨੇ ਕਿ ਕਈ ਵਾਰੀ ਮੋਬਾਈਲ ਮਿਸਪਲੇਸ ਹੋ ਜਾਂਦਾ ਜਾਂ ਕੋਈ ਫੈਮਿਲੀ ਮੈਂਬਰ ਜਿਹੜਾ ਵਾਕ ਹੋ ਜਾਂਦਾ ਤਾਂ ਉਹ ਸਾਰੀਆਂ ਚੀਜ਼ਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਭਾਰੀ ਮਾਤਰਾ ਦੇ ਵਿੱਚ ਸੀਸੀਟੀਵੀ ਕੈਮਰਾ ਤੇ ਜਿਹੜੇ ਪੁਲਿਸ ਆਊਟਪੋਸਟ ਨੇ ਉਹ ਉੱਥੇ ਬਣਾਏ ਗਏ ਨੇ ਜੀ ਮੈਮ ਕਈ ਵਾਰੀ ਜਿਹੜੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਸ ਨੂੰ ਲੈ ਕੇ ਜੀ ਫਤਿਹਗੜ ਸਾਹਿਬ ਦੇ ਵਿੱਚ 4000 ਦੇ ਕਰੀਬ ਜਿਹੜੀ ਹੈ ਫੋਰਸ ਡਿਪਲੋਇਡ ਹੈ ਤੇ ਅਸੀਂ ਹਰ ਤਰੀਕੇ ਦੇ ਨਾਲ ਉੱਥੇ ਆਉਣ ਵਾਲੀ ਸੰਗਤਾਂ ਦੀ ਸੁਰੱਖਿਆ ਦੇ ਲਈ ਤਨਤ ਹੈਗੇ ਆ ਜੀ ਸੇ ਸਾਡੇ ਪੂਰੇ ਪ੍ਰਬੰਧ ਨੇ ਤੇ ਨਾਲ ਹੀ ਆ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਵੀ ਉੱਥੇ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਪੂਰੀ ਸਹੂਲਤ ਦੇ ਵੀ ਫਤਿਹਗੜ ਸਾਹਿਬ ਪੁਲਿਸ ਵੱਲੋਂ ਟ੍ਰੈਫਿਕ ਦੇ ਪਾਰਕਿੰਗ ਦੇ ਪ੍ਰਬੰਧ ਕੀਤੇ ਗਏ ਨੇ ਜੀ ਮੈਡਮ ਮੀਟਿੰਗ 'ਚ ਕੌਣ ਕੌਣ ਸ਼ਾਮਲ ਸੀਗੇ ਜੀ ਫਤਗੜ ਸਾਹਿਬ ਪ੍ਰਸ਼ਾਸਨ ਏ ਡੀ ਜੀ ਪੀ ਸਾਹਿਬ ਬਰੋਪੜ ਰੇਂਜ ਐ ਐਸ ਐਸ ਪੀ ਫਤਗੜ ਸਾਹਿਬ ਤੇ ਐਮ ਐਲ ਏ ਸਾਹਿਬ